ਇਹ ਟਾਇਲ ਇੱਟਾ ਬਾਈ ਖੁੱਡੇ ਦੇ ਫਰਸ਼ ਲਾਉਣ ਨੂੰ। ਦੇਖੀ ਇੱਧਰ ਦੇਖੀ। ਤੇ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਮਿਸਤਰੀ ਧੋਖਾ ਦੇ ਗਿਆ ਅੱਜ, ਭਾਊ ਨਾਲ ਲੜ ਪਿਆ ਮਿਸਤਰੀ। ਭਾਊ ਨੇ ਇੱਟ ਮਾਰੀ ਉਹਦੇ ਤੇ ਉਹ ਕਹਿੰਦਾ ਮੈਂ ਮੂੰਹ ਨਹੀਂ ਕਰਨਾ ਖੁੱਡਿਆਂ ਦਾ ਕੰਮ, ਕਹਿੰਦਾ ਆਪਣਾ ਜਿਹਤੇ ਮਰਜ਼ੀ ਕਰਾਓ। ਹੁਣ ਭਾਊ ਦੱਸ ਕੀ ਕਰਾਂਗੇ ਓਏ?
ਆਈ ਆਵੇ ਖੜਾ ਜੀ।
ਆਪੇ ਕਰਾਂਗੇ। ਹਾਂ, ਕੀ ਹੋ ਗਿਆ ਹੈਂ? ਅੱਛਾ, ਸਾਈਕਲ ਫੜਦਾ ਤਾਂ ਹੀ ਮੈਂ ਕਹਿੰਦਾ ਖੁਰਾਕਾਂ ਖਾਇਆ ਕਰੋ। ਆ ਮੈਂ ਸਾਲਾ ਦਲੀਆ ਇਹ ਖਾਇਆ ਕਰ ਹੁਣ ਰੋਜ਼।
ਹਾਂ, ਮੈਂ ਤਾਂ ਖਾਂਦਾ ਅੱਠ ਕਿਲੋ ਰੋਜ਼।
ਅੱਠ ਕਿਲੋ ਆਏ ਦੇ ਲਾ, ਮੂਹਰੇ ਨੂੰ ਖਾਏਗਾ ਪਿੱਛੇ ਨੂੰ ਨਿਕਲੂ।
ਚੌਦੇ ਨਹੀਂ ਪੈਦਾ ਹੁੰਦਾ ਬਾਈ, ਇਹਦਾ ਮੈਂ ਕੀ ਪੀ ਦਿੰਦਾ।
ਅੱਛਾ, ਖੁਰਾਕਾਂ ਖਾਧੀਆਂ ਹੋਈਆਂ ਭਾਈ ਗੁਰਮੇਲ ਭੈਣੀ ਜੀ ਦੀਆਂ। ਆਏ ਹਾਏ ਹਾਏ, ਇਹਦਾ ਸਟੈਂਡ ਕਿੱਧਰ ਫ ਠੀਕ ਆ, ਓਕੇ।
ਨਹੀਂ ਤਜਰਬਾ ਦੇਖ ਲੈ, ਕਰਕੇ ਦੇਖ ਲੈ।
ਚੱਲ ਮੈਂ ਗਰਾਊਂਡ 'ਚ ਆਇਆ ਵਾਂ ਹੁਣ। ਹਾਂਜੀ, ਮਿਸਤਰੀ ਦਾ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਆਇਆ ਗੇੜਾ ਮਾਰਨ ਮੋਟਰ ਤੇ। ਕਣਕ ਮੈਂ ਕਿਹਾ ਦੇਖ ਲਈਏ। ਦੇਖੋ ਤਾਂ ਸੈੱਟ ਖੜੀ ਹੈ ਸਾਰੀ, ਓਕੇ ਆ ਰਿਪੋਰਟਾਂ। ਆਹ ਮੋਟਰ ਤੇ ਮੈਂ ਤਾਂ ਨਹੀਂ ਗਿਆ, ਉੱਥੇ ਭਈਏ ਜੇ ਰਹਿੰਦੇ ਆ, ਉਹਨਾਂ ਨੇ ਗੰਦ ਪਾਇਆ ਪਿਆ ਸਾਲਿਆਂ ਨੇ। ਚਲੋ ਓਕੇ ਆ ਰਿਪੋਰਟ, ਚੱਲਦੇ ਆ ਘਰ ਨੂੰ।
ਲੈ ਦਿਓ।
ਮੂਰੀ ਇੱਕ ਤੇਰੇ ਖਾਤਰ ਵੀ ਲਿਆਉਣੀ ਆ ਸਾਲੇ, ਤੇਰੇ ਪਾਉਣੀ ਆ ਅੱਜ।
ਨਹੀਂ, ਉਹ ਸੰਗਲ ਲੈ ਉਹਦੇ, ਮੇਰੀ ਗੱਲ ਸੁਣ,
ਅੱਜ ਫੇਰ ਨਹੀਂ ਨਹਾਤਾ ਲੈ। ਹਾਂ,
ਉਹਦੇ ਨਾਲ ਵਿੱਚ ਬੜਾ ਹੈ ਦੋ ਦੋ ਕੱਢ ਸੰਗਲ ਸੰਗਲ
ਸੰਗਲ ਉਹ ਮੂਰੀ ਮੂਰੀ ਤਾਂ ਇੱਥੋਂ ਫੜ ਲਿਆਉਣਾ, ਹੱਟੀ ਤੋਂ ਫੜ ਲਿਆਉਣਾ।
ਫੜ ਲਵੇ।
ਹੋਰ ਦੱਸ ਸੇਵਾ ਕੋਈ?
ਇੱਕ ਬੰਦੇ ਫੜ ਲਿਆ।
ਓਏ ਸਾਲਾ ਗੰਦ ਸਵਾ ਖਾਈ ਜਾਂਦਾ ਮੈਨੂੰ। ਤੇ ਬਾਈ ਭਾਊ ਇਹੋ ਜਿਹਾ ਲੜਿਆ ਮਿਸਤਰੀ ਨਾਲ, ਪਰ ਮਿਸਤਰੀ ਹੁਣ ਨਾ ਤਾਂ ਫੋਨ ਚੱਕਦਾ ਨਾ ਆ ਰਿਹਾ। ਭਾਊ ਸਾਲੇ ਅੱਧ ਵਿਚਾਲੇ ਕੰਮ ਛਡਾਤਾ ਤੈਂ। ਹੋਈ ਹੈ ਤੇਰੀ ਗੱਲ?
ਆਊਗਾ, ਕਹਿੰਦਾ ਮੈਂ ਆਊਂਗਾ, ਦਸ ਪੰਦਰਾਂ ਮਿੰਟ ਆਏਗਾ।
ਲੈ ਸਾਲੇ ਗਿਆਰਾਂ ਵੱਜ ਗਏ। ਆਹ ਦੇਖ ਲਓ ਬਾਈ, ਟਾਈਮ ਵੀ ਤੁਹਾਨੂੰ ਦਿਖਾ ਦਿੰਦੇ ਆ। ਬਾਰਾਂ ਗਿਆਰਾਂ ਬਵੰਜਾ ਹੋ ਗਏ, ਬਾਰਾਂ ਵੱਜ ਗਏ। ਓਏ ਕਦ ਆਊਗਾ? ਕਦ ਆਊ?
ਉਹ ਆਊ ਇੱਕ ਵਜੇ ਤੋਂ ਇਹਦਾ ਜਾਮ।
ਇੱਕ ਵਜੇ। ਠੀਕ ਆ, ਚਲੋ ਬਾਈ ਮਿਸਤਰੀ ਆਉਂਦਾ ਪੰਦਰਾਂ ਵੀਹ ਮਿੰਟ ਤੱਕ। ਮੈਂ ਤਾਂ ਅਸੀਂ ਹਾਸੀ ਮਖੌਲ ਕਰਦੇ ਤੇ ਉਹ ਲੰਗਰ ਲਾਇਆ ਹੋਇਆ ਨਾ ਉਹਨਾਂ ਨੇ, ਭੋਗ ਭੂਗ ਪਏ ਤੇ ਫੇਰ ਆਉਣਾ ਉਹਨੇ। ਤੇ ਚਲੋ ਕੋਈ ਨਾ, ਜਾਂ ਕੰਮ ਸਟਾਰਟ ਹੋ ਗਿਆ ਫਿਰ ਮੈਂ ਤੁਹਾਨੂੰ ਉੱਪਰ ਜਾ ਕੇ ਦਿਖਾਉਣਾ, ਠੀਕ ਆ, ਅੱਜ ਕਿਆ ਕਿਆ ਕਰਨਾ ਆ। ਭਾਊ ਨੂੰ ਬੰਨਣ ਨੂੰ ਲਿਆਂਦੀ ਬਾਈ ਮੂਰੀ ਹੈ, ਭਾਊ ਨੂੰ ਬੰਨਣਾ ਇਹਦੇ ਨਾਲ, ਮਿਸਤਰੀ ਨਾਲ ਲੜੀ ਜਾਂਦਾ ਇਹ, ਠੀਕ ਆ। ਹੁਣ ਚੱਲੇ ਆ ਬਾਈ ਆਪਾਂ ਡੀਜ਼ਲ ਲੈਣ, ਦੋ ਕੇਨਾਂ, ਇੱਕ ਕੇਨ ਗਿੱਲ ਸਾਹਿਬ ਕੋਲ ਆ ਪਿੱਛੇ। ਤੇ ਕਹਿੰਦੇ ਪੰਪ ਬੰਦ ਹੋ ਜਾਣੇ ਆ, ਪਤਾ ਨਹੀਂ ਕੋਈ ਹੜਤਾਲ ਹੈ, ਪਤਾ ਨਹੀਂ ਕਿੰਨੇ ਦਿਨ ਡੀਜ਼ਲ ਨਹੀਂ ਮਿਲਣਾ। ਤੇ ਆਪਾਂ ਕਿਹਾ ਚੱਲ ਦੋ ਕੇਨਾਂ ਭਰਾ ਕੇ ਰੱਖ ਲੈਂਦੇ ਆ, ਕੰਮ ਆਉਣਗੀਆਂ। ਚੱਲਦੇ ਆ ਪਹਿਲਾਂ ਪੰਪ ਤੇ, ਉਦੋਂ ਬਾਅਦ ਇਹ ਖੁੱਡਿਆਂ ਪਰ ਚੱਲਾਂਗੇ। ਬਾਈ ਪੱਕੀ ਗੱਲ ਹੈ, ਰਸ਼ ਬਹੁਤ ਹੋਇਆ, ਦੇਖੋ ਉਧਰਲੇ ਪੰਪ ਤੇ ਵੀ ਦੇਖੋ, ਕਹਿੰਦੇ ਡੀਜ਼ਲ ਬੰਦ ਹੋ ਜਾਣਾ। ਅੱਜ ਤਾਂ ਬਾਈ ਸਵੇਰ ਦਾ ਨਾ ਕੋਠੇ ਤੇ ਜਾ ਨਹੀਂ ਹੋਇਆ। ਇਹੋ ਜੇ ਪਹਿਲਾਂ ਖਮਾਣੋਂ ਲੰਘੇ, ਫਿਰ ਪੰਪ ਤੇ ਪਹਿਲਾਂ ਟਾਈਮ ਲੱਗ ਗਿਆ। ਉਹ ਚੱਕਰ। ਮਾਨ ਸਾਹਿਬ, ਸਤਿ ਸ੍ਰੀ ਅਕਾਲ ਮਾਨ ਸਾਹਿਬ। ਆਹ ਖੜੇ ਆ ਮਾਨ ਸਾਹਿਬ। ਤਾਏ ਤਾਏ ਤੈਨੂੰ ਟਿੱਚਣਾ ਕਰਕੇ ਮਰਨਾ ਅਸੀਂ। ਓ ਵਾਹ ਓ ਵਾਹ, ਲਪਾਈ ਕਰਤੀ।
ਅੱਜ ਬਹੁਤ ਲੇਟ ਕਰਤਾ ਵੀਰੇ ਦਾ ਕੰਮ ਯਾਰ।
ਬਸ ਬਾਈ ਕਿਆ ਕਰੀਏ, ਇੱਧਰੋਂ ਵੀ ਤੈਨੂੰ ਪਤਾ ਹੀ ਆ ਉਹ ਵੀ ਜ਼ਰੂਰੀ।
ਨਾ ਨਾ ਠੀਕ ਹੈ। ਭਾਊ ਨੇ ਬਾਈ ਆ ਕੋਰ ਭੰਤੀ ਪਹਿਲਾਂ ਹੀ, ਆ ਦੇਖ ਲਓ। ਲੈ ਇਧਰੋਂ ਦੇਖੀਏ ਵੀਰੇ, ਅੰਦਰੋਂ ਸੁੱਕਿਆ ਮਾੜਾ ਮੋਟਾ ਬੱਲਮਾਂ ਨਾਲ ਕਿ ਨਹੀਂ? ਪਰ ਦੇਖ ਤਾਂ ਤੁਸੀਂ ਗਾਣੇ ਲਾਏ ਹੋਏ ਆ, ਜੇ ਉਹ ਆ ਜਾਣਾ। ਆ ਖੋਲਣਾ ਵੀਰੇ, ਕੋਈ ਚੱਕਰ ਤਾਂ ਨਹੀਂ?
ਨਾ ਖੋਲ ਲਓ, ਕੋਈ ਨਹੀਂ।
ਫਰਕ ਪਿਆ ਕੋਈ ਕਿ ਨਹੀਂ? ਸਾਲਾ ਠੰਡਾ ਪਿਆ ਵੀਰੇ ਤਾਂ, ਆ ਠੰਡਾ ਪਿਆ ਸਾਲਾ ਕਮਰਾ। ਸੁੱਕੂ ਦਾ ਹੌਲੀ ਹੌਲੀ ਹੋ ਯਾਰ, ਆ ਥੋੜਾ ਥੋੜਾ ਤਾਂ ਸੁੱਕਿਆ ਹੋਇਆ ਹੁੰਦਾ।
ਹੌਲੀ ਹੌਲੀ ਸੁੱਕੂਗਾ ਜੀ ਇਹ।
ਹਾਂ ਚਲੋ ਬਾਈ, ਮੈਂ ਤੁਹਾਨੂੰ ਉੱਪਰ ਦਿਖਾਉਣਾ ਛੱਤ ਹੁਣ। ਆਹ ਦੇਖ ਲਓ ਬਾਈ ਉੱਪਰੋਂ, ਆਹ ਭਾਊ ਦੇ ਕੰਮ ਕਰੇ ਹੋਏ ਦੇਖ ਲਓ, ਹੈਂ ਪੁੱਠੇ ਕੰਮ। ਆ ਛੱਤ ਤੇ ਪਾ ਰਹੇ ਆ ਮਿੱਟੀ ਤੇ ਕਾਗੇ ਥੱਲੇ ਪਾਇਆ ਹੋਇਆ। ਭਾਊ ਕਾਂਡੀ ਤੋੜਨਾ ਦਈ,
ਤੁਸੀਂ ਪਤਾ ਨਹੀਂ ਇਹਦਾ
ਟੁੱਟੀ ਤਾਂ ਹੋਈ ਆ ਊਂ ਇੱਕਣ ਨਾ ਨਾ ਜ਼ੋਰ ਮਾਰ ਮਾਰ ਤੋੜਦੀ।
ਇਹਦਾ ਬੈਚ ਕਰਾ ਲਿਆ।
ਦੇਖੋ ਤਾਂ ਪਿੰਡ ਸਾਰਾ ਦਿਖਦਾ ਇੱਥੋਂ। ਲੈ ਕਿਵੇਂ ਬਚਾ ਹੋ ਜੂ ਹੁਣ। ਪਰ ਮੇਰੀਆਂ ਲੱਤਾਂ ਕੰਬ ਰਹੀਆਂ, ਮੈਂ ਉੱਚਾ ਖੜਾ। ਮੈਨੂੰ ਉਚਾਈ ਤੋਂ ਲੱਗਦਾ ਬਾਈ ਬਹੁਤ ਡਰ।
ਮੈਨੂੰ ਵੀ ਲੱਗਦਾ ਮੈਂ ਜਿੰਨਾ ਚਿਰ ਉਤਰਦਾ ਨਹੀਂ ਉੱਥੋਂ, ਉਨਾ ਚਿਰ ਮੈਂ ਵੀ ਇੱਕਣੇ ਆ।
ਹਾਂ ਹਾਂ ਨਾ ਠੀਕ ਹੈ ਠੀਕ ਹੈ। ਚਲੋ ਬਾਈ ਉਤਰੀਏ ਥੱਲੇ ਆਪਾਂ। ਥੋੜੀ ਜਿਹੀ ਮਿੱਟੀ ਘਟੂਗੀ ਬਾਈ ਛੱਤ ਖਾਤਰ। ਤੇ ਜੱਸੂ ਨਾ ਸੌਰੀ ਭਾਊ ਚੱਲਿਆ, ਜੱਸੂ ਇਹਦਾ ਜੱਸੂ ਦਾ ਟਿਊਸ਼ਨ ਗਿਆ, ਭਾਊ ਚੱਲਿਆ, ਇਹਨੂੰ ਕਿ ਅੱਧਾ ਪੌਣਾ ਰਿਕਸ਼ਾ ਭਰ ਲਿਆ ਇਹਨੇ। ਠੀਕ ਹੈ ਜੀ, ਅੱਜ ਦੇਖਦੇ ਆਂ ਵੀ ਛੱਤ ਦਾ ਕੰਮ ਕੰਪਲੀਟ ਹੋ ਜਵੇ ਹਨਾ। ਖੁੱਡੇ ਦੀ ਲਪਾਈ ਲਪੂਈ ਦਾ ਤਾਂ ਕੰਪਲੀਟ ਹੋ ਜਾਣਾ ਅੱਜ ਸਾਰਾ। ਦੇਖੋ ਤਾਂ ਕਿਵੇਂ ਸੋਹਣੇ ਲੱਗਦੇ ਆ ਹੁਣ। ਤੇ ਪੈਪ ਵੀ ਫਿੱਟ ਹੋ ਜਾਣੇ ਛੱਤਰੀਆਂ ਵਾਲੇ, ਉਹ ਦੇਖਦੇ ਆ ਕਿੱਥੇ ਕਿੱਥੇ ਕਰਨੇ ਨੇ। ਇਹਦਾ ਦਿੱਤਾ
ਠੀਕ ਹੈ ਜੀ।
ਕਾ ਹੋਰ ਉੱਚਾ ਕਰਾਂ ਇਹਨੂੰ?
ਹਾਂ ਠੀਕ ਹੈ, ਲੈ ਲਓ ਦਾ।
ਹਾਂ ਮਿੱਟੀ ਨਾਲ ਦੀ ਨਾਲ ਆ ਗਈ ਬਾਈ। ਤੇ ਇੱਧਰ ਇੱਕ ਟਾਕੀ ਦੀਆਂ ਕੋਰਾਂ ਕੂਰਾਂ ਤਾਂ ਲਾਤੀਆਂ। ਵੀਰੇ ਬੰਦ ਕਰਦਾ ਸੱਚ ਮੈਂ, ਆਹ ਬੰਦ ਤਾਂ ਨਹੀਂ ਕਰਨੀ ਹਲੇ, ਇੱਕ ਨੇ ਰਹਿਣ ਦਾ ਇਹਨੂੰ ਹਨਾ।
ਖੋਲਣਾ ਆਪਾਂ ਨੇ ਇਹਦਾ ਜਗਾੜ ਜਿਹਾ ਜੀ, ਗਲੀ ਜੀ ਗਲੀ ਬੰਦ ਹੋ ਗਈ ਜੀ।
ਕਿਹੜਾ ਗਲੀ? ਅੱਛਾ ਆਹ ਇਹ ਤਾਂ ਉਨੀ ਕੁ ਗਲੀ ਖੋਲ ਲਾਂਗੇ ਹਨਾ।
ਰੜਕੇ ਦੀ ਤੀਹ ਨਾਲ ਖੋਲਾਂਗੇ ਇਹਨੂੰ।
ਹਾਂ ਹਾਂ ਦੇਖੋ ਤਾਂ ਬਈ ਹੁਣ ਓਕੇ ਆ ਨਾ ਸਿਸਟਮ। ਤੇ ਜੱਸੂ ਨੂੰ ਭੇਜਿਆ ਥੱਲੇ, ਹੋ ਗਿਆ ਕਬੂਤਰਾਂ ਨੂੰ ਦਾਣੇ ਪਾਉਣ। ਜੱਸੇ ਬੱਚੇ ਠੀਕ ਨੇ? ਛੋਟਾ ਦੂਏ ਇੱਕ ਬੱਚਾ ਹੋਰ ਮਰ ਗਿਆ ਬਾਈ। ਚੱਲ ਕੋਈ ਨਹੀਂ, ਹੁਣ ਹੁਣ ਚੱਲ ਅਲੱਗ ਕਰ ਦਾਂਗੇ ਕਬੂਤਰ ਕਬੂਤਰੀਆਂ। ਪਾ ਦੇ ਪਾ ਦੇ, ਪਾਣੀ ਗਰਮ ਲਿਆਂਦਾ? ਹਾਂ ਯਾਰ ਗਰਮ ਪਾਣੀ ਪਾ ਦੇ ਕੋਸਾ ਜਿਹਾ। ਤੇ ਮਾਮਾ ਸਫਾਈ ਕਰ ਰਿਹਾ। ਤੇ ਆਹ ਬਾਈ ਛਤਰੀਆਂ ਨੂੰ ਵੀ ਆਪਾਂ ਜੁਗਾੜ ਮੰਗਾ ਲਿਆ। ਛਤਰੀਆਂ ਵਾਲੇ ਪੈਪ ਕਰ ਦੇਣੇ ਫਿੱਟ, ਇੱਕ ਲਾਉਣੀ ਆ ਉੱਥੇ, ਇੱਕ ਲਾਉਣੀ ਆ ਉੱਥੇ, ਇੱਕ ਲਾਉਣੀ ਆ ਉੱਥੇ, ਤੇ ਇੱਕ ਉਰੇ ਉਰੇ ਰੱਖਾਂਗੇ ਚੱਕਵੀਂ ਐਨ ਵੀ ਜਿੱਧਰ ਮਰਜ਼ੀ ਚੱਕ ਕੇ ਇੱਧਰ ਉੱਧਰ ਲਿਜਾ ਸਕਦੇ ਆ।
ਆ ਚਾਰ ਫੱਟੀਆਂ ਤਾਂ ਹੋ ਗਈਆਂ ਬਾਈ ਰੈਡੀ, ਇੱਕ ਆ ਹੋ ਗਈ ਪੰਜ, ਆ ਤਿੰਨ ਨੂੰ ਰਹਿੰਦਾ ਡਬਲ ਕੋਡ ਹੋਣ ਤੇ, ਆ ਹੋ ਗਈਆਂ। ਤੇ ਇਹਨਾਂ ਨੂੰ ਕਰਦੇ ਆ ਫੇਰ। ਤੇ ਜੱਸੂ ਡਾਊਨ ਲੱਗਿਆ, ਬੱਚੇ ਦੋ ਆਹ ਬਿਠਾਏ ਆ ਛਤਰੀ ਤੇ, ਆ ਬੈਠੇ ਨੇ ਲਾਲ ਸਿਰਾ ਤੇ ਬੱਗਾ ਬੱਚਾ। ਥੋੜੇ ਦਸ ਦਸ ਘੇਰੇ ਜਿਹੇ ਕਢਾ ਕੇ ਤਾਰ ਕੇ ਇਹਨਾਂ ਨੂੰ ਬਸ ਇੱਕ ਦੋ ਕੁ ਦਿਨ ਇੱਕਣ ਘੇਰੇ ਕਢਾ ਕੇ ਬੰਦ ਕਰ ਲੈਣੇ ਆਪਾਂ ਨੇ। ਡਾਉਣੇ ਨਹੀਂ, ਡਾਈ ਡੂਈ ਨਹੀਂ ਛੱਡਣੇ, ਘੇਰੇ ਕਢਾ ਕੇ ਬਸ ਘਰ ਦਾ ਪਤਾ ਲੱਗ ਜੂ, ਤਾਰ ਲਾਂਗੇ। ਠੀਕ ਆ ਵੀਰੇ, ਇੱਕ ਛਤਰੀ ਉੱਪਰ ਨਾ ਮੰਗਾ ਲਵਾਂ, ਉੱਪਰ ਤਾਰ ਕੇ ਦੇਖ ਲੂੰ ਹਨਾ? ਚੱਲ ਉੱਪਰ ਮੰਗਾਉਣਾ। ਹਾਂ ਛਤਰੀ। ਜੱਸੂ ਬਾਈ ਡਰਾਉਣ ਲੱਗਿਆ ਬੱਚਿਆਂ ਨੂੰ। ਮੈਂ ਜੱਸੂ ਨੂੰ ਕਹਿੰਦਾ ਤਾਂ ਰਹਿਣ ਦੇ, ਰਹਿਣ ਦੇ, ਕਾਹਨੂੰ ਯਾਰ, ਠੰਡ ਆ ਵਿਚਾਰਿਆਂ ਨੂੰ। ਕੋਈ ਨਹੀਂ ਦੋ ਚਾਰ ਘੇਰੇ ਕੱਢ ਕੇ, ਕਿਉਂਕਿ ਹੁਣ ਬਹਿਰੀ ਨਹੀਂ ਇਹੋ ਜਿਹੇ ਮੌਸਮ ਚ ਆਉਣੀ ਯਾਰ, ਧੁੱਪ 'ਚ ਬਹਿਰੀ ਆ ਜਾਂਦੀ। ਬਸ ਪੰਜ ਚਾਰ ਕੁ ਗੇੜੇ ਕਢਾ ਕੇ ਬੰਦ ਕਰ ਲੈਣੇ ਨੇ ਆਪਾਂ ਬੱਚੇ। ਇਹ ਆ ਛਤਰੀ ਉੱਪਰ ਲਿਆਂਦੀ ਇੱਕ, ਬਸ ਉੜ ਗਏ ਉੜ ਗਏ ਉੜ ਗਏ। ਹਾਂ ਕੱਢ ਕੇ ਕੱਢ ਕੇ ਗੇੜੇ ਬਸ ਆ ਕੋਠੀ ਉੱਪਰ ਨੂੰ ਕੱਢ ਕੇ ਦੋ ਚਾਰ, ਫੇਰ ਬਸ ਆ ਛਤਰੀ ਤੇ ਆ ਗਏ ਆ ਗਏ, ਉਹ ਲੰਘ ਗਿਆ। ਚੱਲ ਕੋਈ ਨਹੀਂ, ਬਸ ਜੱਸੇ ਪੰਜ ਚਾਰ ਗੇੜੇ ਕੱਢ ਲੈਣ ਦੇ। ਚਲੋ ਮੈਂ ਬਿਠਾ ਲਾਂ ਬਾਈ ਇਹਨਾਂ ਨੂੰ। ਬਾਈ ਫੇਰ ਉੜ ਕੇ ਚਲੋ ਥੋੜੇ ਜਿਹੇ ਘੇਰੇ ਕੱਢ ਕੇ ਬੈਠ ਗਏ, ਬਸ ਜੱਸਾ ਗਿਆ ਇਹਨਾਂ ਨੂੰ ਬੰਦ ਕਰਨ। ਤੇ ਆਪਾਂ ਉੱਪਰ ਛਤਰੀ ਲਾ ਲਈ ਦੀ, ਔਰ ਲਾਲ ਚੀਨਾ ਬੱਚਾ ਤਾਂ ਇੱਥੇ ਕੋਠੇ ਤੇ ਬਿਠਾ ਲਿਆ ਤਾ ਛਤਰੀ ਤੇ, ਐਨ ਖੁੱਡਿਆਂ ਕੋਲ ਲੈ ਗਏ ਤੇ ਡਰ ਕੇ ਫੇਰ ਉੜ ਗਿਆ। ਤੇ ਲੱਗ ਜਾਣਗੇ ਛਤਰੀ ਤੇ, ਕੋਈ ਚੱਕਰ ਨਹੀਂ, ਛਤਰੀ ਤਾਂ ਲੱਗੇ ਹੋਏ ਸੌਰੀ, ਕੋਠੇ ਤੇ ਆਉਣ ਲੱਗ ਜਾਣਗੇ ਛਤਰੀ ਤੇ। ਤੇ ਚੱਲ ਜੱਸਾ ਗਿਆ ਬੰਦ ਕਰਨ, ਜੱਸਾ ਕਰਦਾ ਬੰਦ। ਤੇ ਮਿੱਟੀ ਦਾ ਵੀ ਕੰਮ ਹੋ ਗਿਆ ਉੱਪਰ ਓਕੇ। ਤੇ ਬਸ ਹੋ ਗਿਆ ਖੁੱਡਿਆਂ ਦਾ ਕੰਮ ਫਾਈਨਲ ਹੋ ਜਾਊਗਾ ਘੰਟੇ ਕੁ ਤੱਕ, ਮਤਲਬ ਕਿ ਅੱਜ ਹੋ ਜਾਊਗਾ ਫਾਈਨਲ। ਜਿਹੜਾ ਰਹਿੰਦਾ ਪੇਂਟ ਦਾ ਭਾਈ ਗੁਰੀ ਲੱਗਿਆ ਹੈ ਕਰਨ। ਐਨੇ ਨੂੰ ਗੁਰੀ ਮੈਂ ਛੇ ਫੱਟੀਆਂ ਕਰਤੀਆਂ ਦੀਆਂ, ਜਿੰਨੇ ਦਾ ਇੱਕ ਕਰੀ ਆ ਓਏ, ਸੌਰੀ ਪੰਜ ਕਰਤੀਆਂ ਦੀਆਂ ਇੰਨੇ ਨੂੰ ਮੈਂ। ਮਾਮਾ ਇੱਟਾਂ ਗਿਣਨ ਲੱਗਿਆ ਹੋਇਆ, ਲਪਾਈ ਚੱਲ ਰਹੀ ਹੈ। ਤੇ ਉਹ ਭਾਊ ਹੋਰ ਨੁਕਸਾਨ ਕਰ ਗਿਆ, ਉਹ ਦੇਖੋ ਦੁਬਾਰਾ ਫੇਰ ਹੁਣ ਭਜਾਇਆ ਗਾਲਾਂ ਕੱਢ ਕੇ ਥੱਲੇ ਨੂੰ। ਨਹੀਂ ਨਹੀਂ ਤਾਂ ਟਿਕਦਾ ਸਾਲਾ ਬਾਂਦਰ ਵਾਂਗੂ ਥੱਲੇ ਉੱਪਰ ਥੱਲੇ ਉੱਪਰ। ਚਲੋ ਨਿਬੇੜੀਏ ਕੰਮ। ਬਾਈ ਬੈਰੀ ਫਰੀ ਹੋ ਜਾਂਦੀ ਹੈ। ਉਹ ਦੇਖੋ ਇਹ ਇਹ ਉਹ ਦਰਖਤ 'ਚ ਵੜ ਗਈ, ਵੜ ਗਈ ਹੈ ਨਾ? ਹਾਂ ਹੈ, ਪਰ ਚਿੜੀਆਂ ਵਾਲੀ ਹੋਤੀ ਆ, ਚਿੜੀਆਂ ਦੇ ਮਗਰ ਪਈ ਹੋਈ ਥੀ। ਹੱਥ ਦੇਖ ਲਓ ਕਿਤਨੇ ਗੰਦੇ ਹੋ ਚੁੱਕੇ हैं ਮਿੱਟੀ ਕੇ ਸਾਥ। ਬਹੁਤ ਅੱਛੇ, ਮਿੱਟੀ ਨਹੀਂ ਜਰ ਲੱਗ ਗਈ। ਤੇ ਹਾਂ ਭਾਈ ਅੱਜ ਨਿਬੇੜ ਦੇਗਾ
ਵੇਟ ਨਹੀਂ।
ਤੂੰ ਵੀ, ਦੇ ਕੋਈ ਮੋਦੀ ਵਾਂਗੂ ਰਾਹਤ ਭਰੀ ਖਬਰ ਹੋ। ਹਾਂ ਚਾਹ ਵੀ ਆ ਗਈ ਬਈ, ਠੰਡ ਬਹੁਤ ਹੈ। ਤੇ ਛਤਰੀਆਂ ਵਾਲਾ ਘੋਲ ਤਿਆਰ ਹੋਣ ਲੱਗਿਆ, ਹਲੇ ਖੁੱਡੇ ਦੇ ਉੱਪਰਲੇ ਫਰਸ਼ ਦਾ ਰਹਿ ਗਿਆ ਕੰਮ। ਮਾਮੇ ਉਹ ਨਹੀਂ ਗਏ ਆ ਮਿੱਟੀ ਲੈਣ, ਮਿੱਟੀ ਥੋੜੀ ਜਿਹੀ ਘਟ ਗਈ ਸੀਗਾ, ਕਸਰ ਕੋਈ ਨਹੀਂ ਛੱਡਣੀ। ਤਿੰਨ ਤਿੰਨ ਇੰਚ ਦੀ ਚਾਰ ਚਾਰ ਇੰਚ ਕਰਨੀ ਹੈ ਮਿੱਟੀ, ਠੀਕ ਹੈ, ਕਿਉਂਕਿ ਗਰਮੀ 'ਚ ਵੀ ਗਾਹਾਂ ਦੇਖਣਾ ਹੈ ਨਾ, ਹੁਣ ਕੱਲਾ ਸਿਆਲਾਂ ਦਾ ਨਹੀਂ ਦੇਖਣਾ। ਤੇ ਭਾਊ ਸਿੰਘ ਉਹ ਫਿਰਦਾ, ਮਾਮੇ ਉਹ ਨਹੀਂ ਭੇਜਤੇ ਮਿੱਟੀ ਲੈਣ, ਠੀਕ ਹੈ। ਤੇ ਚਲੋ ਫਿਰ ਹੁਣ ਤੁਹਾਨੂੰ ਦਿਖਾਉਣੇ ਆ ਬਾਅਦ ਚੋਂ ਫਿੱਟ ਕਰ ਕਰਦੇ ਆ ਪੈਪ। ਚੱਕ ਲੋ, ਚਾਹ ਪੀ ਲਾ ਬਾਈ ਪਹਿਲਾਂ।
ਨਾ ਪੀ ਲੈਂਦੇ।
ਚੱਕ ਲਾਈਟਾਂ, ਉਹ ਦੇਖ ਘੋੜੀ ਉਹਦੇ ਪਰ ਪਈਆਂ, ਉਹ ਪਾਏ ਤੇ ਪਈਆਂ ਛੇ ਸੱਤ ਇੱਟਾਂ। ਅੱਡਾ ਲਾਉਣ ਲੱਗੇ ਆ ਬਾਈ ਛਤਰੀਆਂ ਵਾਲੇ ਪੈਪਾਂ ਦਾ, ਇਹ ਦਿਖਾਵਾਂਗੇ ਕੱਲ ਵਾਲੇ ਬਲੌਗ 'ਚ, ਬਸ ਊਂ ਦੱਸ ਦਿੰਨੇ ਆ ਤੁਹਾਨੂੰ। ਛਤਰੀਆਂ ਵਾਲਾ ਜਗਾੜ ਬਣਾਉਣ ਲੱਗੇ ਆ, ਛਤਰੀਆਂ ਫਿੱਟ ਕਰਨੇ ਨੂੰ ਪੈਪ ਖੜੇ ਕਰ ਦਈਏ, ਜਿਹੜੇ ਉਹ ਪੈਪਾਂ ਨੂੰ ਆਪਾਂ ਰੰਗ ਕੀਤਾ ਤਾਂ ਕੱਲ, ਠੀਕ ਹੈ, ਉਹ ਕਰ ਦੇਣੇ ਫਿੱਟ ਆਪਾਂ ਨੇ। ਇੱਧਰ ਓਕੇ ਰਿਪੋਰਟ ਦੱਸੋ ਤਾਂ ਠੀਕ ਹੈ ਨਾ। ਰਹਿ ਗਿਆ ਉੱਪਰ ਫਰਸ਼ ਦਾ ਕੰਮ, ਇਹ ਦੇਖਦੇ ਆ ਜੀ ਅੱਜ ਕਰਿਆ। ਮਿੱਟੀ ਦਾ ਆ ਗਈ, ਮਾਮੇ ਹੋਣੀ ਆ ਗਏ, ਜੱਸੂ ਆ ਗਿਆ ਮਿੱਟੀ ਲੈ ਕੇ, ਤੇ ਉਹ ਬਣ ਰਿਹਾ ਆਪਣਾ ਢਾਂਚਾ।
ਉਹ ਬਾਈ ਟਾਲ ਚੱਕ ਲਿਆ, ਸੁੱਕੀਆਂ ਨਾ ਪੱਟ ਲੈਣੀ ਆਪਾਂ ਨੇ।
ਆ ਸੁੱਕੀਆਂ ਚੱਕ ਲੋ, ਸੁੱਕੀਆਂ ਚੱਕ ਲੋ।
ਸੁੱਕੀ ਚੱਕ ਲਓ, ਸੁੱਕੀ ਆ ਨਵੀਂ ਟਾਲਾਂ ਚੱਕ।
ਉਹ ਗੁਰੂ ਨਵੀਂ ਨਹੀਂ ਆ ਮੂਰਲੀਆਂ। ਆਹ ਜੱਸਿਆ ਤੂੰ ਲੈ ਜਾ, ਉਹ ਪਈਆਂ ਵੀਰੇ ਦੂਈਆਂ ਵੀ। ਜੱਸਾ ਦੇਖ ਕਿੰਨੀ ਹੌਲੀ ਚੱਕਦਾ ਉਹਨਾਂ ਨੂੰ।
ਠੰਡੇ ਹੋਏ ਪਏ ਨੀ ਹੱਥ।
ਠੰਡੇ ਹੋਏ ਨਹੀਂ ਤਿੰਨ ਦਿਨ ਵੀਰੇ ਤੇਰੇ ਨਾਲ ਕਰਦਾ ਹੀ ਰਿਹਾ ਕੰਮ ਮੈਂ ਫੇਰ। ਚੱਲ ਚੱਲ ਸਾਲਿਆ, ਬਥੇਰਾ ਨਾਨਕੇ ਘੁੰਮੇ ਆਇਆ। ਇੱਥੇ ਕਰਤਾ ਬਾਈ ਖੂੰਜੇ 'ਚ ਪੈਪ ਫਿੱਟ ਇਹ, ਠੀਕ ਆ। ਬਾਕੀ ਤਾਂ ਹੁਣ ਕੱਲ ਵਾਲੇ ਬਲੌਗ 'ਚ ਦਿਖਾਉਣਾ ਇਹ ਜੁਗਾੜ, ਠੀਕ ਆ। ਬਾਕੀ ਬਲੌਗ ਬਣਾਈ ਜਾਵਾਂਗੇ ਅੱਜ। ਮਸਾਲਾ ਹੋ ਰਿਹਾ ਤਿਆਰ। ਜੈਸੇ ਬਾਈ ਪਾਈ ਜਾਂਦਾ, ਤੂੰ ਭੱਜ ਕੇ ਉਹਦੇ ਕੋਲ ਲਿਜਾਈ ਚੱਲ ਮਿਸਤਰੀ ਕੋਲ। ਇਹ ਚੱਕ ਭਾਊ ਸਿੰਘ ਤਾਂ ਫਿਰਦਾ ਥੱਲੇ ਹਲੇ, ਪਤਾ ਨਹੀਂ ਕਿੱਧਰ ਗਿਆ, ਕਿੱਧਰ ਗਿਆ ਭਾਊ, ਲੰਘ ਗਿਆ ਕਿਸੇ ਪਾਸੇ ਨੂੰ ਬਾਈ। ਸਾਲੇ ਰਿਕਸ਼ਾ ਲੈ ਕੇ ਵੀ ਆਏ ਪਹਿਲੀ ਵਾਰੀ, ਬਾਹਰੇ ਖੜਾ ਕੇ ਆ ਗਏ ਐ। ਲੈ ਫੁੱਲ ਭਰਿਆ ਹੋਇਆ। ਉਹ ਦੇਖੀ ਭਾਊ ਨੇ ਦੋ ਮਿੰਟ ਚ ਖਾਲੀ ਕਰ ਦੇਣਾ। ਇੱਕ ਪੈਪ ਹੋਰੇ ਲਾਦਾ ਵੀਰੇ, ਟੇਢਾ ਨਾ ਹੋਵੇ।
ਨਹੀਂ, ਸਿੱਧਾ ਮਾਲ ਪਾ ਕੇ ਸਿੱਧਾ ਹੋਊਗਾ ਜੀ ਇਹ।
ਹਾਂ ਸਿੱਧਾ ਕਰ ਲੈ।
ਕੱਟਿਆ ਹੀ ਟੇਢਾ ਹੋਇਆ।
ਹਾਂ ਕੱਟੇ, ਉਹ ਉਹ ਵੀ ਟੇਢਾ ਕੱਟਿਆ ਹੈ ਤਾਂ
ਹੂੰ।
ਦੂਆ ਪਾਸਾ ਰੱਖ ਲਓ ਐ।
ਦੂਆ ਵੀ ਤਾਂ ਟੇਢਾ ਹੀ ਹੋਊ।
ਨਹੀਂ, ਉਹ ਸਿੱਧਾ ਲੱਗਦਾ।
ਨਹੀਂ, ਇਹ ਤਾਂ ਉਹ ਤਾਂ ਸਿੱਧਾ ਹੀ।
ਠੀਕ ਹੈ, ਜੱਸੇ ਦਾ ਦਿਮਾਗ ਹੈਗਾ ਐ ਤਾਂ।
ਹੈਗਾ ਹੈਗਾ।
ਹਾਂ ਬਸ ਫਿਰ ਹੁਣ ਤੈਨੂੰ ਲੈ ਜਾਣਾ ਕਿਤੇ ਬਾਹਰ ਕੈਨੇਡਾ ਅਮਰੀਕਾ ਓਏ, ਠੀਕ ਹੈ। ਹੂੰ ਇੱਕ ਬਣਾਉਣ ਲੱਗਿਆ ਬਾਈ ਛਤਰੀ ਨੂੰ ਇੱਥੇ, ਤੁਹਾਨੂੰ ਬਾਕੀ ਐਨ ਵਿਸਤਾਰ ਨਾਲ ਕੱਲ੍ਹ ਨੂੰ ਦੱਸਾਂਗੇ ਅਸੀਂ। ਹਨੇਰਾ ਹੋਣ ਨੂੰ ਤਿਆਰ ਹੈ ਤੇ ਫਰਸ਼ ਅੱਜ ਪਾਉਣਾ ਹੈ ਖੁੱਡੇ ਦਾ ਕੰਮ ਸਾਰਾ ਕਹਿੰਦੇ ਮੁਕੰਮਲ ਕਰਕੇ ਥੱਲੇ ਉਤਰਨਾ ਅੱਜ, ਠੀਕ ਆ ਬਾਈ। ਜੱਸੇ ਪੈਪ ਚੱਕ ਲਿਆ ਜਾ, ਉਹ ਜਿਹੜਾ ਫਿੱਟ ਕਰਨਾ।
ਕਿਹੜਾ ਜੀ?
ਕੱਲ ਰੰਗ ਕਰਤਾ ਤਾਂ ਠੀਕ ਨਹੀਂ ਰਹਿ ਗਏ।
ਵਧੀਆ ਰਹਿ ਗਏ।
ਹਾਂ ਬਈ ਲੱਗਣ ਲੱਗਿਆ ਫਰਸ਼ ਖੁੱਡੇ ਤੇ। ਫਲੈਸ਼ ਕਿਉਂ ਨਹੀਂ ਮਚੀ? ਫਲੈਸ਼ ਮਚੀ ਹੋਣੀ ਯਾਰ। ਮੁੰਡੇ ਡੋਰ ਇਕੱਠੀ ਕਰ ਰਹੇ ਆ। ਸਕੂਲ ਤੋਂ ਛੁੱਟੀਆਂ ਹੋਈਆਂ ਕਿ ਨਹੀਂ ਯਾਰ? ਇੰਨੀ ਤਾਂ ਠੰਡ ਹੈ, ਮੁਸ਼ਕਲ ਹੈ। ਤੇ ਮਿੱਟੀ ਵੀ ਆ ਗਈ, ਬਸ ਥੋੜੀ ਬਹੁਤੀ ਘਾਟ ਹੈ ਮਿੱਟੀ ਦੀ, ਉਹ ਭਾਊ ਲਿਆ ਰਿਹਾ ਥੱਲੋਂ। ਅੱਜ ਫਾਈਨਲ ਕਰਨਾ ਹੈ ਤੇ ਆਪਾਂ ਚੱਲਦੇ ਹਾਂ ਹੁਣ ਦੁੱਧ ਪਾਉਣ ਡਿਊਟੀ ਤੇ।
ਤੇ ਮਿਸਤਰੀਆਂ ਨੇ ਆਇਆ ਬੁੜੇ ਜਿਹੇ ਮਿਸਤਰੀਆਂ ਚ ਮੁੰਡੇ ਖੁੰਡੂਆਂ ਨਾਲ ਕੰਮ ਨਹੀਂ ਕਰਿਆ ਤੈਂ।
ਹਾਂ,
ਉਹ ਪਹਿਲਾਂ ਵਾਲੇ ਮਿਸਤਰੀ ਸੀਗੇ।
ਮਿਸਤਰੀ ਤਾਂ ਦੇਖੇ ਨਹੀਂ, ਸਾਡੇ ਪਿੰਡ ਵਾਲੇ ਮਿਸਤਰੀ ਨਹੀਂ ਦੇਖੇ ਤਾਂ। ਉਹ ਇਹਨਾਂ ਨੇ ਪਤੰਗ ਚੜਾ ਲਿਆ ਬਾਜਿਆਂ ਨੇ। ਉਹ ਲੈ, ਉਹ ਰਾਤ ਨੂੰ ਤਾਂ ਹਟ ਜਾਓ। ਮਿੱਟੀ ਦਾ ਕਰ ਰਹੇ ਆ ਲੈਵਲ ਬਈ, ਤੇ ਦੁੱਧ ਵੀ ਪਾਉਣ ਜਾਣਾ। ਚਲੋ ਕੋਈ ਨਹੀਂ, ਚੱਲਦੇ ਆ, ਜਾਨੂ ਹੋਊ। ਆ ਲੈਵਲ ਕਰਨ ਲੱਗੇ ਹੋਏ ਆ, ਉਧਰ ਨੂੰ ਪੰਤਾਲਾ ਰੱਖਤਾ, ਉਹ ਦੇਖੋ। ਠੀਕ ਆ, ਓਕੇ ਆ ਰਿਪੋਰਟ। ਆਪਾਂ ਚੱਲਦੇ ਆ ਦੁੱਧ ਪਾਉਣ, ਉਹ ਤੋਂ ਬਾਅਦ ਤੁਹਾਨੂੰ ਉੱਪਰ ਆ ਕੇ ਦਿਖਾਊਂਗਾ ਫਿਰ। ਚੱਲੇ ਬਾਈ ਡਿਊਟੀ ਤੇ, ਤੇ ਉਹ ਟਰੈਕਟਰ ਕੱਢ ਕੇ ਖੜਾਇਆ ਹੋਇਆ ਬਾਹਰ, ਤੇ ਚੱਲਦੇ ਆ ਡਿਊਟੀ ਤੇ। ਠੀਕ ਆ, ਉਹ ਤੇਰੀ ਗਾਹਾਂ ਜਾ ਕੇ ਮਿਲਦੇ ਆ। ਤੇ ਆ ਗਏ ਬਈ ਘਰੇ। ਸਾਲੀ ਫਲੈਸ਼ ਨੂੰ ਕੀ ਹੋ ਗਿਆ ਯਾਰ? ਤੇ ਰੁਕ ਜਾ, ਫਲੈਸ਼ ਦੇਖਾਂ ਬਾਈ। ਹੁਣ ਮਚੀ ਆ ਫਲੈਸ਼ ਬਾਈ। ਆ ਗਏ ਘਰੇ, ਦੁੱਧ ਪਾ ਜਾਂਦਾ ਤੇ ਭਾਊ ਉਹਨਾਂ ਦਾ ਕੰਮ ਕਰੇ ਜਾਂਦਾ। ਠੀਕ ਹੈ, ਤੇ ਕਿਉਂਕਿ ਫਰਸ਼ ਪਾਉਣਾ ਅੱਜ, ਸਾਰਾ ਮੁਕੰਮਲ ਕਰਨਾ ਹੈ ਤੇ ਸਾਰਾ ਓਕੇ ਰਿਪੋਰਟਾਂ ਕਰਕੇ ਜਾਣ ਦੇਣੇ ਆ। ਤੇ ਚਲੋ ਚੱਲਦੇ ਹਾਂ ਹੁਣ ਆਪਾਂ ਉੱਤੇ ਨੂੰ। ਪਹੁੰਚ ਗਏ ਬਾਈ ਕੋਠੇ ਉੱਪਰ, ਤੇ ਥੋੜੀ ਜਿਹੀ ਟਾਇਲ ਇੱਟ ਘਟ ਗਈ ਕੁਛ, ਕਿਉਂਕਿ ਆਪਾਂ ਇੱਧਰ ਲਾਤੀਆਂ ਤੀਆਂ ਨਾ ਜਿੱਥੇ ਜਿਹੜੇ ਛਤਰੀ ਨੂੰ ਅੱਡੇ ਜੇ ਬਣਾਏ ਆ, ਤੇ ਉਹ ਚੱਕ ਰਹੇ ਆ ਤੇ ਕੁਝ ਥੱਲੋਂ ਲਿਆ ਰਹੇ ਆ। ਆਹ ਚਲਾਤਾ ਬੱਲਬ, ਚੱਲ ਗਿਆ ਤਾਂ ਹਿਲਦਾ। ਠੀਕ ਆ, ਹੋ ਗਿਆ ਚਾਨਣ। ਗੁਰੀ ਕਿੰਨੀਆਂ ਘਟਦੀਆਂ ਆ? ਇੱਕ ਖੁੱਡਾ ਹੋ ਗਿਆ ਇੱਕ ਖੁੱਡੇ ਦੀ।
ਹਾਂ ਜੀ ਹਾਂ, ਇੱਕ ਕੋਟੇ ਦੀਆਂ ਗਈਆਂ।
ਬਸ ਠੀਕ ਆ, ਠੀਕ ਆ। ਕੁਛ ਉਧਰ ਬਹੁਤ ਪਈਆਂ ਨੇ, ਇੱਧਰੋਂ ਕੱਢ ਰਹੇ ਆ ਮਾਮੇ ਹੋਣੀ। ਆਹ ਦੇਖੋ ਇੱਧਰ ਬਹੁਤ ਪਈਆਂ ਐ, ਬਹੁਤ ਨੇ ਆ ਤਾਂ ਸਾਰੀ ਉਹ ਟਾਇਲ ਹੈ ਇਹ। ਚਲੋ ਕੋਈ ਨਹੀਂ, ਲੈ ਕੇ ਜਾਂਦੇ ਆ ਇਹ।
ਤੇ ਹਾਂ,
ਆਹ ਦੇਖੋ ਵੀ ਇੱਕ ਖੁੱਡਾ ਦਾ ਕਵਰ ਹੋਇਆ, ਇੱਕ ਇੱਕ ਖੁੱਡੇ ਤੋਂ ਤਾਂ ਗਾਹਾਂ ਲੰਘ ਗਈਆਂ ਵੀਰੇ।
ਗਾਹਾਂ ਲੰਘ ਗਈਆਂ।
ਇੰਨੀ ਇੰਨੀ ਬਿਲਡ ਛੱਡੀ ਦੀ ਆ ਆ ਉਰੇ ਇੰਨੀ ਆ।
ਹਾਂ ਜੀ ਹਾਂ। ਕੋਈ ਨਹੀਂ ਕੋਈ ਨਹੀਂ, ਇੰਨੀ ਕੇ ਬਿਲਡ ਰਹਿਣੀ ਆ ਇਹ।
ਅੱਛਾ,
ਇਹਦਾ ਮੈਂ ਫਿਰ ਵੀ ਘੱਟ ਰੱਖਿਆ, ਨਹੀਂ ਤਾਂ ਬਹੁਤ ਜ਼ਿਆਦਾ ਰੱਖਦੇ ਨੇ।
ਆਹ ਮਾ ਖੱਡੇ ਜੇ ਆਹ।
ਹੂੰ।
ਅੱਛਾ, ਰੋੜਾ ਪਾਉਣਾ ਇੱਥੇ।
ਹਾਂ, ਇਹ ਤਾਂ ਰੋੜੇ ਨੇ, ਇਹ ਚਾਲ ਤੋੜੀ ਹੈ ਨਾ ਜੀ ਫਿਰ।
ਅੱਛਾ ਅੱਛਾ, ਠੀਕ ਆ। ਥੋੜੀਆਂ ਹੀ ਰਹਿ ਗਈਆਂ ਇੱਕ ਖੁੱਡੇ ਤੋਂ, ਅੱਧੇ ਖੁੱਡ ਅੱਧੇ ਖੁੱਡੇ ਦੀਆਂ ਮੰਨ ਲਾ ਹਨਾ।
ਹੂੰ।
ਉਹ ਰਦਾ ਲੱਗਿਆ ਵੀ ਹੋਇਆ। ਚਲੋ ਬਈ ਆ ਰਹੀਆਂ ਟੈਲਾਂ, ਬਸ ਕੋਈ ਨਹੀਂ, ਨਵੇੜਾਂਗੇ ਕੰਮ ਤਾਂ ਨਹੀਂ ਛੱਡਦੇ ਅੱਧ ਵਿਚਾਲੇ ਆ, ਨਵੇੜਾਂਗੇ।
ਨਾ ਨਾ।
ਅਰੇ ਮਿੱਟੀ ਜਾਣੀ।
ਆ ਗਈਆਂ ਵੇਟਾਂ। ਕਿੱਥੋਂ ਲੈ ਕੇ ਆਏ?
ਬਾਦੀ
ਅੱਛਾ, ਉਹ ਮਾਮੇ ਨਹੀਂ ਗਏ ਤੇ ਬਾਦੀ ਚ ਤਾਂ ਲੈਣ?
ਉਹ ਸਾਫ ਕੱਢ ਕੇ ਗਏ।
ਨਹੀਂ ਨਹੀਂ, ਆਹ ਜਿਹੜੀਆਂ ਮਾੜੀਆਂ ਮੋਟੀਆਂ ਹੋਤੀਆਂ।
ਹੂੰ।
ਚੱਲ ਕੋਈ ਨਹੀਂ, ਉਧਰੋਂ ਉਹ ਵੀ
ਅਰੇ ਪੁੱਠੇ ਪਾਸੇ ਸਮੈਂਟਾਂ ਥੱਲੇ ਲਾ ਦੀ, ਸਾਫ ਆ ਸੱਪ ਲਾ ਲਈ।
ਲੈ ਹੋਰ ਆ ਗਈਆਂ ਚੱਕ ਇੱਟਾਂ ਹੈ। ਹੁਣ ਆ ਗਏ ਬਾਈ ਆਪਾਂ ਥੱਲੇ, ਪਹਿਲਾਂ ਕਬੂਤਰਾਂ ਨੂੰ ਦੇਖ ਲਈਏ, ਚੈੱਕ ਕਰ ਲਈਏ। ਅੱਜ ਮੈਂ ਤਾਂ ਸਵੇਰ ਤੇ ਦੇਖੇ ਹੀ ਨਹੀਂ। ਤੇ ਆਪਾਂ ਡੋਲੀ ਕਰਤੀ ਬੇਲੀ ਕਿਉਂਕਿ ਠੰਡ ਹੈ ਯਾਰ। ਸਾਰੇ ਕਬੂਤਰ ਕਰਤੇ ਆਪਾਂ ਇੱਧਰ, ਮਾਰ ਲਈਏ ਨਿਗਾਹ। ਓਕੇ ਨੇ। ਉਹ ਸਾਲੇ ਲੜਦੇ ਨੇ, ਲੈ ਲੜਨ ਲੱਗੇ ਹੋਏ ਨੇ। ਉਹ ਬਚਮ
ਇਹ ਮਰ ਗਿਆ
ਇਹ ਚੱਕ ਇਹਨਾਂ ਨੂੰ, ਪਹਿਲਾਂ ਉਹਨੂੰ ਚੱਕ ਦੇ।
ਹੂੰ।
ਪਾਣੀ ਤਾਂ ਹੈਗਾ, ਦਾਣੇ ਵੀ ਹੈਗੇ ਹਨਾ? ਹਾਂ ਦਾਣੇ ਪਾ ਦੇ।
ਦਾਣੇ ਘੱਟ ਨੇ।
ਚੱਲ ਆ ਵਜਾ ਵੀ ਕਾਇਮ ਹੋ ਗਿਆ।
ਹਾਂ।
ਉਹਨਾਂ ਨੂੰ ਲੜਨ ਤੋਂ ਹਟਾਉਣ ਵਾਲੇ ਹੜਾ। ਕਬੂਤਰ ਤਾਂ ਕਾਇਮ ਨੇ ਬਾਈ ਸਾਰੇ। ਮਰ ਗਿਆ ਉਹ ਵੀ? ਠੰਡਾ ਹੋਇਆ ਹੋਇਆ ਤਾਂ ਨਹੀਂ?
ਨਹੀਂ, ਠੰਡਾ ਤਾਂ ਨਹੀਂ ਆਇਆ।
ਹਾਂ ਸਾਲੇ ਨੂੰ ਹਾਂ ਆ ਯਾਰ ਬਹੁਤ ਬਾਹਰ ਨੂੰ ਨਿਕਲਦਾ।
ਤਾਂ ਦੇਖ ਲਿਆ ਇਹਨੇ, ਕੱਢ ਲਿਆ ਵੈਸੇ।
ਦੇ ਤਾਂ ਕੱਢ ਲੈ, ਹਲੇ ਨਹੀਂ ਕੱਢੇ।
ਤਾਂ ਉਹਦਾ ਸੈੱਟ ਹੈ। ਹਾਂ, ਸੈੱਟ।
ਸੈੱਟ ਹੈ ਇਹਨਾਂ ਦਾ। ਅੱਜ ਅੱਜ ਤਿੰਨ ਬੱਚੇ ਮਰ ਲਏ, ਦੇਖ ਲਾ।
ਹਾਂ।
ਹੈਂ ਚੱਲ ਉਧਰ ਜੱਸੇ।
ਹਾਂ,
ਕਾਲੇ ਲਾਲ ਟੂਸਿਆਂ ਵਾਲੇ ਨੂੰ ਬਾਈ ਦਵਾਈ ਦੇਣੀ ਵਾਲੀ ਹੈ, ਡੰਡੇ ਵਾਲੇ ਨੂੰ।
ਦੇ ਦਿੰਦੇ।
ਉਹ ਬੈਠਾ ਤੇ ਦਿਖਾਈ ਤਾਂ ਦੋਏ। ਕਲਕਾਂਤਾ ਦਿੱਤਾ ਹੈਗਾ ਤਾਂ ਕਲਕਾਂਤਾ ਹੋਇਆ ਦੇ ਇਹਦੀਆਂ ਇਹਦੀਆਂ ਦੇ ਕਾਲੀਆਂ ਕਾਂਤਾਂ ਉਹਦੇ
ਆਹੀ। ਹਾਂ, ਪੂਰੀਆਂ ਤੀਆਂ।
ਪੂਰੀਆਂ ਦੀਆਂ ਦਿਖਾਈ ਦੋਏ ਬੱਚੇ।
ਹਾਂ।
ਬਾਈ ਦੋਏ ਮਰ ਗਏ, ਦੇਖ ਲਓ ਯਾਰ। ਚਲੋ ਕੋਈ ਨਹੀਂ, ਆਹ ਬੱਚਾ ਕਾਇਮ ਹੈ, ਇਹ ਬੱਗਾ ਜਮਾਂ ਹੀ ਹੈ ਨਾ।
ਹਾਂ, ਉਹ ਵੀ ਵੱਗਾ।
ਚੱਲ ਹਾਂ, ਉਹਨਾਂ ਨੂੰ ਫੜ, ਦਵਾਈ ਦੇ ਦਈਏ ਪਹਿਲਾਂ ਇਹਨਾਂ ਨੂੰ। ਸਿੱਟ ਕੋਈ ਨਹੀਂ, ਉਧਰ ਦੱਬ ਦੇ, ਉਹ ਮਗਰ ਦੱਬ ਦੀ। ਦੋ ਬੱਚਿਆਂ ਨੂੰ ਦੇ ਦਈਏ ਬਾਈ ਦਵਾਈ ਤੇ ਟੈਰਾਮਿਸਿਨ ਦੇ ਦਈਏ। ਜੱਸੂ ਲੱਗਿਆ ਫੜਨ। ਇੱਕ ਤਾਂ ਕੱਲ੍ਹ ਵਾਲੇ ਬੱਚੇ ਨੂੰ ਰੱਤੇ ਨੂੰ, ਇੱਕ ਟੂਸੇ ਡੰਡੇ ਵਾਲੇ ਨੂੰ, ਦੋਨਾਂ ਨੂੰ ਦੇ ਦਿੰਨੇ ਆ, ਐਨ ਓਕੇ ਹੋ ਜਾਣਗੇ। ਠੀਕ ਹੈ ਜੱਸੂ ਫੜ ਲੈ।
ਇੱਕ ਮਿੰਟ ਹੀ, ਦੂਆ ਬੇਟਾ ਕਾਇਮ ਹੋ ਗਿਆ ਆ।
ਇੱਕ ਮਿੰਟ ਤੁਹਾਨੂੰ ਦਿਖਾਉਣਾ ਬਾਈ ਮੈਂ। ਪਰ ਅੰਦਰ ਕਾਹਨੂੰ ਜਾਣਾ ਯਾਰ, ਇਹਨਾਂ ਨੇ ਬਾਹਰ ਨਿਕਲ ਆਉਣਾ।
ਹਾਂ, ਇਹਨੇ ਵੀ ਖਾਦੀ ਅੱਡੀ ਲੱਗੀ ਹੋਈ ਆ ਵੈਸੇ ਨਾ, ਖਾਦਾ ਵੀ ਨਹੀਂ ਹੋਇਆ ਕਿਸੇ ਨੇ।
ਹਾਂ ਦੇਖ ਲੈ ਫਿਰ, ਦੇਖ ਲਿਆ ਨਾ। ਚਲੋ ਦੇ ਦਈਏ ਬਾਈ ਦਵਾਈ। ਉੱਪਰ ਵਾਲਾ ਮਸਾਲਾ ਬਾਈ ਤਿਆਰ ਹੈ। ਠੀਕ ਹੈ ਬਾਊ, ਗਾਣੇ ਚੱਲ ਰਹੇ ਬਈ। ਧੰਨ ਨੇ ਸਾਡੇ ਬੰਦੇ ਜਿਹੜੇ ਸਵੇਰ ਤੋਂ ਲੱਗ ਜਾਂਦੇ ਆ ਵਿਚਾਰੇ। ਤੇ ਉਹ ਪਾਉ ਗਾਣੇ ਮੈਂ ਹੌਲੀ ਕਰ ਛੇਤੀ, ਇਹ ਚ ਕਾਪੀਰਾਈਟ ਆ ਜਾਣਾ, ਛੇਤੀ ਕਰ ਲਾ ਸਾਲਿਆ ਬੰਦ। ਸਾਲਿਆ ਤੂੰ ਥੱਲੇ ਹੀ ਰਹਿ ਗਿਆ ਤਾਂ ਮੇਨ ਕੰਮ ਤਾਂ ਹੋਣਾ ਹੈ। ਖਾੜਕੂ ਬਣਿਆ ਫਿਰਦਾ, ਡਾਕੂ ਡਾਕੂ ਬਣਿਆ ਫਿਰਦਾ।
ਨਹੀਂ ਕਰ ਨਹੀਂ, ਦੱਸ ਨਹੀਂ ਹੈ।
ਉਧਰ ਨੂੰ ਕਰੇ।
ਹਾਂ
ਇਹ ਕਹੀਂ ਕਣੀ ਬਚਾ ਕੇ।
ਉੱਪਰ ਲੱਗੇ ਆ ਬਾਈ, ਦੇਖ ਲਓ ਰਾਤ ਨੂੰ ਲੱਗੇ ਹੋਏ ਆ ਹੈ ਨੌਜਵਾਨ ਚੋਬਰ ਸਾਡੇ।
ਹਾਂ, ਇੱਥੇ ਆ ਜਾ।
ਪਤਾ ਲਾ ਪਤਾ ਕਰ ਦੇ।
ਉਧਰ ਨੂੰ ਕਰਿਓ ਥੋੜਾ ਜਿਹਾ।
ਹਾਂ, ਕਰ
ਚਲੋ ਉੱਪਰ ਪਾਉਣ ਲੱਗਿਆ ਘੋਲੂਆ ਫਰਸ਼। ਫਰਸ਼ ਦੇ ਉੱਪਰ ਸੀਮੈਂਟ,
ਨਹੀਂ ਕਰਦਾ ਨਹੀਂ।
ਨਾ ਆ ਆ ਟੁੱਟਿਆ ਜਿਹਾ ਦਸ ਲੈ, ਇਹਨਾਂ ਨੂੰ ਫੜਾ ਦੇ।
ਸਾਰਾ ਸਮਾਨ ਓਕੇ ਹੈ। ਹਾਂ ਬਸ,
ਇਹ
ਬਾਈ ਤੂੰ ਘੱਟ ਪਾ ਕੇ ਦੇਣਾ।
ਜਮਾ ਹੀ ਘੱਟ।
ਹਾਂ ਲੈ ਬਾਈ, ਆ ਆ ਫਾ ਚੱਕ ਲੋ ਦਾ ਸਲਾਹ ਨਾ, ਇਹ ਚ ਸੈੱਟ ਆ ਕੰਮ।
ਹਾਂ, ਚੱਕ।
ਦੇਖੋ ਬਾਈ ਚੱਲਦਾ ਕੰਮ, ਉੱਪਰ ਲੱਗੇ ਐਨ ਪਤਲਾ ਕਰਕੇ ਸੀਮੈਂਟ ਐਨ ਇਹਨਾਂ ਦੀ ਜੜਾਂ ਚ ਪਾਉਣ। ਮਿੱਟੀ ਦੀ ਬਣ ਗਈ ਤਹਿ ਪੂਰੀ।
ਨਹੀਂ ਪਤਾ ਨਹੀਂ ਮੈਂ ਰੋਟੀ ਆ।
ਜੱਸਾ ਫੜਾ ਰਿਹਾ ਉੱਪਰ ਤਸਲੇ, ਬਾਈ ਫੜਾ ਰਿਹਾ ਪਾਣੀ, ਮੈਂ ਬਣਾ ਰਿਹਾ ਵੀਡੀਓ। ਭਾਊ ਘੋਲ ਘੋਲ ਸਮਾਨ ਦਿੰਦਾ, ਮਿਸਤਰੀ ਸਾਹਿਬ ਗੱਜ ਫੇਰ ਰਹੇ ਨੇ ਇੱਕ ਲੈਵਲ 'ਚ ਇਹਨੂੰ ਕਰਨੇ ਨੂੰ, ਹਨਾ। ਓਕੇ ਰਿਪੋਰਟ
ਹਾਂ, ਉਧਰ ਆ ਤਾਂ ਮੁਰੀ।
ਵੀਰੇ, ਜ਼ਿਆਦਾ ਪਤਲਾ ਨਹੀਂ ਕਰਦਾ ਇਹ?
ਉਹ ਬਾਈ ਪਤਲਾ ਹੀ ਚਾਹੀਦਾ ਏ।
ਅੱਛਾ ਬਸ ਠੀਕ ਆ, ਠੀਕ ਆ, ਓਕੇ ਰਿਪੋਰਟ। ਜੈਸੇ ਠੰਡ ਤਾਂ ਨਹੀਂ ਲੱਗਦੀ?
ਨਾ।
ਠੰਡ ਤਾਂ ਹਟ ਗਈ ਹੋਣੀ ਤਸਲੇ ਚੱਕ ਚੱਕ ਹੈ। ਤੇ ਬਈ ਦੇਖ ਲਓ ਹਨਾ, ਕਰ ਰਹੇ ਆ ਇੰਨਾ, ਚਲੋ ਆਪਣੇ ਸ਼ੌਂਕ ਖਾਤਰ, ਕਬੂਤਰਾਂ ਖਾਤਰ ਇੰਨਾ ਲੱਗੇ ਹੋਏ ਆ, ਨਹੀਂ ਕਦੇ ਊਂ ਨਹੀਂ ਤੇ ਲੱਗੇ ਹਨਾ। ਇਹ ਵੀ ਆਪਣੇ ਆਪਣੇ ਸ਼ੌਂਕ ਨੇ, ਕਿਉਂ ਵੀ ਭਾਊ?
ਹਾਈ।
ਉਹ ਸਾਲਾ ਗਾਣੇ ਫੇਰ ਲਾ ਲੇ ਬਾਈ। ਉੱਪਰੋਂ ਇੱਥੇ ਨੂੰ ਮਾਰ ਗਿਆ ਪਾਣੀ ਪ੍ਰੈਸ਼ਰ, ਕਿਉਂਕਿ ਫਰਸ਼ ਤੋਂ ਨਾ ਆ ਅੱਜ ਦੀ ਲਪਾਈ ਤੇ ਨਾ ਕੋਈ ਚੱਕਰ ਨਹੀਂ, ਕੱਲ ਨੂੰ ਸੈਟਿੰਗ ਜੀ ਹੋ ਜੂ, ਉੱਪਰ ਫਰਸ਼ ਪੈ ਜਾਵੇ। ਹਾਂ ਤਾਜ਼ਾ ਲਿਪਿਆ ਦੇਖੋ ਤਾਂ ਪਾਟ ਗਿਆ ਖੁੱਡੇ ਦਾ ਲੈਂਟਰ।
ਲਓ ਜੀ, ਆਉਣਾ ਜੇ।
ਐਸੇ ਕਈ ਬਲੌਗਰਾਂ ਨੇ ਪਤਾ ਪਾਟ ਗਿਆ ਖੁੱਡੇ ਦਾ ਲੈਂਟਰ ਕਿਆ ਬਈ।
ਹਾਂ ਵੀ ਕੋਲੇ ਮਾਮਾ ਕਿਹੜਾ ਮਾਮਾ।
ਤੇ ਹੈ ਕੋਈ ਐਡੀ ਗੱਲ ਨਹੀਂ ਖਾਸ ਇਹ। ਤੇ ਬਾਕੀ ਦੇਖਦੇ ਆ ਅੰਦਰੋਂ, ਬਾਅਦ ਚੋਂ ਤੁਹਾਨੂੰ ਜਾਂਦੇ ਹੋਏ ਦਿਖਾਉਣੇ ਆ ਕਿਆ ਕਿਵੇਂ ਹੈ ਸਥਿਤੀ ਹੈ।
ਆ ਵੀ ਲਿਆਓ।
ਆ ਪੱਤਾ ਕੱਢ ਦੇ।
ਪੱਤਾ ਤਾਂ ਕੁਝ ਨਹੀਂ ਕੱਢ ਦੇਣਾ ਉਹਨੇ ਆਪੇ। ਇੰਨਾ ਕੁ ਰਹਿ ਗਿਆ ਬਸ ਮਾਲ, ਅੱਧ ਤੋਂ ਅੱਧ ਤੋਂ ਘੱਟ ਥੋੜਾ ਜਿਹਾ ਪੈ ਗਿਆ,
ਤੇ ਵਧ ਗਿਆ।
ਰਹਿ ਗਿਆ ਬਸ ਦੋ ਤਿੰਨ ਕੁ ਤਸਲਿਆਂ ਦਾ ਸਮਾਨ।
ਕੁਛ ਨਹੀਂ।
ਅੰਦਰੋਂ ਦੇਖ ਲੈਂਦੇ ਆ ਬਾਈ। ਆਹ ਤਾਂ ਚਲੋ ਉੱਥੇ ਨੂੰ ਆਉਂਦਾ, ਅੰਦਰੋਂ ਤਾਂ ਨਹੀਂ ਚੋਇਆ ਕਿਤੇ ਨਾ।
ਇੱਥੇ ਪਾ, ਇੱਥੇ ਆਪਣੇ ਪੈਰਾਂ ਕੋਲ।
ਲੈ ਦੇਖ ਲਓ, ਸੁੱਕਿਆ ਨਾ, ਓਕੇ ਰਿਪੋਰਟਾਂ
ਮੈਂ ਲਾ ਦੇ ਥੋੜਾ ਥੋੜਾ। ਇਹ ਫੜ ਜਾ ਚਮਚਾ।
ਲਓ ਦੇਖ ਲਓ।
ਨਾਲੇ ਕੋਈ ਨਹੀਂ।
ਤੇ ਇੱਧਰ ਪੰਤਾਲੇ ਨੂੰ ਆ ਰਿਹਾ ਮਾਲ ਥੋੜਾ ਥੋੜਾ, ਆਹ ਦੇਖੋ ਓਕੇ ਰਿਪੋਰਟ।
ਆਹ ਉਹ ਖੜਾ ਪਾਣੀ, ਉਹ ਦੇਖੋ, ਆਹ ਪਾਣੀ ਖੜਾ ਸਾਰਾ ਹੀ।
ਆਹ ਪੰਤਾਲਾ ਉੱਥੇ ਪੈਪ ਕੱਲ ਨੂੰ ਫਿੱਟ ਕਰਾਂਗੇ। ਹੁਣ
ਫੜ ਲਾ ਹੁਣ।
ਲਿਆਉਣਾ ਅੜਕਾ ਕੇ।
ਪੈ ਗਿਆ ਵੀ ਫਰਸ਼, ਨਵੇੜ ਤਾਂ ਸਾਰਾ ਕੰਮ।
ਆਹ ਫੜ ਤੂੰ।
ਲੈ ਜੱਸੇ ਦਿਖਾ ਉੱਪਰੋਂ, ਐਨ ਸਾਰਾ ਦਿਖਾ ਦੇ ਉੱਚਾ ਚੱਕ ਕੇ। ਹਾਂ ਹੋ ਗਈ ਸਫਾਈ ਹੈ ਨਾ ਪੂਰੀ, ਠੀਕ ਹੈ।
ਹਾਂ ਜੀ।
ਲਓ
ਦੇਖ
ਕਿਆ ਤੂੰ ਹੱਸਦਾ ਹੈ? ਤੂੰ ਹੱਸਦਾ ਓਏ?
ਆਵੇ ਪੰਜ ਨਹੀਂ ਬੜੀ ਮਰੇ ਵਾ।
ਕਿਹਦੀ ਲਿਬੜ ਗਈ ਪੈਂਟ?
ਪੈਂਟਾਂ ਪੂੰਟਾਂ ਨਾ ਖਰਚਾ ਕਰ ਤੂੰ।
ਪੈਂਟਾਂ ਨੂੰ ਕਿਆ ਹੁਣ, ਨਹਾਉਣਾ ਹੀ ਆ ਜਾ ਕੇ,
ਹਾਂ।
ਨਾ ਆਉਂਦਾ ਨਾ
ਠੰਡੇ ਪਾਣੀ 'ਚ ਬਰਫ਼ ਪਾ ਕੇ ਨਹਾਉਣਾ ਹੈ।
ਮੈਂ ਕੱਲ੍ਹ ਨੂੰ ਆਉਂਗਾ ਇਹ।
ਤੂੰ ਤਾਂ ਸਾਲਿਆ ਊਂ ਵੀ ਨਹੀਂ ਨਹਾਉਂਦਾ, ਤੈਨੂੰ ਤਾਂ ਆਪ ਵਧੀਆ ਬਹਾਨਾ ਅੱਜ ਫੇਰ ਮਿਲ ਗਿਆ, ਫੇਰ ਬਹਾਨਾ ਮਿਲ ਗਿਆ ਵੀਰੇ ਇਹਨੂੰ ਦੇਖ ਲਾ।
ਮੈਂ ਮੈਂ ਨਹਾਉਣਾ ਤਾਂ ਆਦਾ।
ਹੈ ਇਸੇ ਸੱਤਵਾਂ ਦਿਨ ਹੈ ਇਹਨੂੰ ਨਾਤੇ ਨੂੰ, ਦੋ ਹਜ਼ਾਰ ਤੇਈ ਦਾ ਨਾਤਾ ਹੋਇਆ ਸਾਲਾ।
ਨਹੀਂ, ਰੋਜ਼ ਨਹਾਉਂਦਾ ਹੈ।
ਚੰਗਾ ਵੀਰੇ, ਫਿਰ ਸਵੇਰੇ ਮਿਲਦੇ ਆ, ਠੀਕ ਆ?
ਠੀਕ ਆ ਜੀ।
ਹਾਂ, ਆ ਜਾਓ ਵੀ, ਇਹਨੇ ਖਾ ਲਓ ਰੋਟੀ ਪਾਣੀ। ਚਲੋ ਵੀ ਆਪਾਂ ਚੱਲਦੇ ਆ ਥੱਲੇ ਨੂੰ। ਖੜਾ ਪਹਿਲਾਂ ਥੱਲੇ ਨੂੰ ਦੇਖਾਂ, ਸਾਲਾ ਦਿਖਦਾ ਹੀ ਕੁਝ ਨਹੀਂ। ਤੇ ਚੱਲਦੇ ਆ ਆਪਾਂ ਥੱਲੇ ਨੂੰ। ਇੱਕ ਆ ਹੁਣ ਰਹਿ ਗਈ ਪੌੜੀ ਵਾਲੀ ਗਰਿੱਲ, ਗਰਿੱਲ ਲਵਾਈਏ ਤੇ ਇੱਕ ਉਧਰਲੀ ਕੰਧ ਨੂੰ ਲਪਾਈ ਕਰਨੀ, ਉਹ ਕੱਲ੍ਹ ਨੂੰ ਹੀ ਦੱਸੂਗਾ ਤੁਹਾਨੂੰ ਮੈਂ, ਠੀਕ ਹੈ? ਤੇ ਮਿਲਦੇ ਆ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਖੁੱਡੇ ਦੱਸ ਦਿਓ ਵਧੀਆ ਬਣ ਗਏ, ਠੀਕ ਹੈ? ਕੋਈ ਕਮੀ ਪੇਸ਼ੀ ਦੱਸ ਦਿਓ। ਮਿਲਦੇ ਆ ਅਗਲੇ ਵਲੌਗ 'ਚ।